ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲਿਆ ਦੁਆਰਾ ਜੋ ਚਾਰੋਂ ਤਰਫ ਹਰਿਆਲੀ ਕਰਨ ਦਾ ਉਪਰਾਲਾ ਚੱਕਿਆ ਗਿਆ ਤੇ ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਲਾਈਆਣੇ ਦੇ ਵਿੱਚ। ਤੇ ਮੈਂ ਅੱਜ ਬੱਚਿਆਂ ਨੂੰ ਇਹ ਗੱਲ ਸਮਝਾਈ ਕਿ ਹਰ ਇੱਕ ਬੱਚਾ ਆਪਦੇ ਬਰਥਡੇ ਉੱਤੇ ਇੱਕ ਇੱਕ ਬ੍ਰਿਕਸ਼ ਜ਼ਰੂਰ ਲਗਾਉਣ, ਕਿਉਂਕਿ ਇਹ ਪ੍ਰਕਿਰਤੀ ਸਾਡੀ ਜੀਏ ਦਾਨ ਹੈ। ਅੱਜ ਸਾਇੰਸ ਨੇ ਭਲੇ ਹੀ ਪ੍ਰਕਿਰਤੀ ਨੂੰ ਕਾਪੀ ਕੀਤਾ ਹੈ, ਸਾਡੇ ਸਾਹਮਣੇ ਨਕਲੀ ਫਲ ਬਣਾਏ ਹੋਏ, ਨਕਲੀ ਫੁੱਲ ਜਾਂ ਬ੍ਰਿਕਸ਼ ਬਣਾ ਕੇ ਦਿੰਦੇ ਹੈ, ਪਰ ਅੱਜ ਆਪਾਂ ਉਹਨਾਂ ਨੂੰ ਨਾ ਤਾਂ ਖਾ ਲਾ- ਖਾ ਸਕਦੇ ਹਾਂ ਤੇ ਨਾ ਹੀ ਉਹਨਾਂ ਦੀ ਖੁਸ਼ਬੂ ਲੈ ਸਕਦੇ ਹਾਂ ਤੇ ਨਾ ਹੀ ਛਾਂ ਲੈ ਸਕਦੇ ਹਾਂ। ਇਸ ਕਰਕੇ ਪਰਮਾਤਮਾ ਦੀ ਬਣਾਈ ਹੋਈ ਪ੍ਰਕਿਰਤੀ ਦੀ ਆਪਾਂ ਨੇ ਰਕਸ਼ਾ ਕਰਨੀ ਹੈ, ਇਹਦੀ ਪਾਲਣਾ ਕਰਨੀ ਹੈ, ਜਿਸ ਤਰ੍ਹਾਂ ਇਹ ਪ੍ਰਕਿਰਤੀ ਸਾਡੀ ਪਾਲਣਾ ਕਰਦੀ ਹੈ, ਸਾਡੀ ਰਕਸ਼ਾ ਕਰਦੀ ਹੈ। ਓਮ ਸ਼ਾਂਤੀ।